ਇਸ ਨਗਰ ਦਾ ਜਿਹੜਾ ਨਾਮ ਆ, ਉਹ ਰੋਸ਼ਨ ਹੋਇਆ, ਬੜੇ ਮਾਣ ਵਾਲੀ ਗੱਲ ਆ। ਤਾਂ ਵੱਖ-ਵੱਖ ਦੂਰ ਦੂਰ ਦੁਰਾਡੇ ਗੇਮਾਂ ਹੁੰਦੀਆਂ, ਜਿਵੇਂ ਬੰਗਲੌਰ, ਹੈਦਰਾਬਾਦ, ਇਸੇ ਤਰ੍ਹਾਂ ਹੀ ਭੈਣ ਸਾਡੇ ਨਾਲ, ਅਸੀਂ ਵੀ ਮਾਸਟਰ ਗੇਮਾਂ ਦੇ ਵਿੱਚ ਭਾਗ ਲੈਣ ਲਈ ਜਾਂਦੇ ਹਾਂ, ਤਾਂ ਤਕਰੀਬਨ ਇਹਨਾਂ ਦੀ ਟੀਮ ਵੀ ਸਾਡੇ ਨਾਲ ਹੀ ਹੁੰਦੀ ਆ। ਤਾਂ ਮੈਂ ਜ਼ਿਆਦਾ ਨਾ ਬੋਲਾਂ, ਤਾਂ ਜੋ ਹਾਂਸ ਕਲਾਂ ਦੇ ਬੱਸ ਸਟੈਂਡ ਤੋਂ ਲੈ ਕੇ ਗੁਰੂ ਘਰ ਤੱਕ ਜਿੰਨੇ ਵੀ ਸਤਿਕਾਰਯੋਗ ਪੰਚਾਇਤ, ਪਤਵੰਤੇ ਸੱਜਣ, ਲੰਬੜਦਾਰ ਭਾਈ ਜਾਂ ਹੋਰ ਮੋਹਤਬਰ ਬੰਦੇ, ਸਪੋਰਟਸ ਕਮੇਟੀ ਔਰ ਗੁਰੂ ਘਰ ਦੀ ਪ੍ਰਬੰਧਕ ਕਮੇਟੀ, ਸਾਰਿਆਂ ਵੱਲੋਂ ਭੈਣ ਦਾ ਸਵਾਗਤ ਕੀਤਾ ਗਿਆ। ਉਹਨਾਂ ਨੂੰ ਧੰਨਵਾਦ ਕਰਦਾ ਹਾਂ ਸਾਰਿਆਂ ਦਾ। ਔਰ ਦੋ ਕੁ ਮਿੰਟ ਲਈ ਦੱਸ ਦਿੰਦਾ ਵੀ ਇਸ ਭੈਣ ਤੋਂ ਸਾਨੂੰ ਕੁਝ ਸਿੱਖਿਆ ਲੈਣੀ ਚਾਹੀਦੀ ਆ। ਸਿੱਖਿਆ ਕੀ ਲੈਣੀ ਚਾਹੀਦੀ ਆ? ਵੀ ਆਪਣੇ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਨਾ ਚਾਹੀਦਾ। ਗਰਾਊਂਡ ਦੇ ਨਾਲ ਜੁੜਨਗੇ ਤਾਂ ਇੱਕ ਤਾਂ ਨਸ਼ੇ ਤੋਂ ਦੂਰ ਰਹਿਣਗੇ, ਦੂਸਰਾ ਜੋ ਸਭ ਤੋਂ ਵੱਡੀ ਬਿਮਾਰੀ ਆ, ਮੋਬਾਈਲਾਂ ਤੇ ਗੰਦਮੰਦ ਦੇਖਦੇ ਆ, ਉਸ ਤੋਂ ਦੂਰ ਰਹਿਣਗੇ। ਜੋ ਬੱਚਾ ਗਰਾਊਂਡ ਦੇ ਨਾਲ ਜੁੜ ਗਿਆ, ਉਹ ਨਾ ਮੋਬਾਈਲ ਔਰ ਨਾ ਕਿਸੇ ਨਸ਼ੇ ਤੋਂ ਹੱਥ ਲਾਊਗਾ, ਬਲਕਿ ਉਹ ਤੋਂ ਕੋਹਾਂ ਦੂਰ ਰਹੂਗਾ। ਤਾਂ ਇਹ ਬੇਨਤੀ ਤੇ।
ਭੈਣ ਜੀ, ਅੱਜ ਆਪਾਂ ਆਪਣੇ ਪਿੰਡ ਦੀ ਨੂੰਹ ਰਾਣੀ ਹਾਂਗਕਾਂਗ 'ਚ ਜਿੱਤ ਗਈ ਆ, ਇਸ ਖੁਸ਼ੀ ਦੇ ਪਲਾਂ ਦੌਰਾਨ ਭੈਣ ਜੀ ਕੀ ਕਹਿਣਾ ਤੁਹਾਡਾ?
ਮੈਂ ਮਨਪ੍ਰੀਤ ਕੌਰ, ਸਰਪੰਚ। ਸਾਡੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਪਿੰਡ ਦੀ ਨੂੰਹ ਧੀ ਬੀਬੀ ਬਲਜੀਤ ਕੌਰ ਜੀ ਹਾਂਗਕਾਂਗ ਦੇ ਵਿੱਚੋਂ ਜਿੱਤ ਕੇ ਆਏ ਹਨ। ਬਹੁਤ ਹੀ ਮਾਣ ਸਤਿਕਾਰਯੋਗ ਵਾਲੀ ਗੱਲ ਹੈ ਕਿ ਸਾਡੇ ਪਿੰਡ ਦਾ ਨਾਮ ਰੌਸ਼ਨ ਕੀਤਾ ਇਹਨਾਂ ਨੇ ਹਾ- ਹਾਕੀ ਦੀ ਟੀਮ ਦੇ ਵਿੱਚੋਂ। ਅਸੀਂ ਪਿੰਡ ਨੂੰ ਵਧਾਈਆਂ ਦੇ ਰਹੇ ਹਨ।
ਠੀਕ ਹੈ।
ਸਾਰੇ ਨਗਰ ਵਾਸੀਆਂ ਨੂੰ ਧੰਨਵਾਦ ਕਰਦੇ ਹਾਂ।
ਭੈਣ ਜੀ, ਅੱਜ ਮਾਨ ਸਨਮਾਨ ਵੀ ਕਰ ਰਹੇ ਹੋ ਤੁਸੀਂ ਜੀ ਆਪਣੇ ਵੱਲੋਂ ਜੀ?
ਹਾਂਜੀ, ਅਸੀਂ ਮਾਨ ਹਾਂਜੀ।
ਟਰਾਫੀ ਦੇ ਕੇ ਜੀ?
ਹਾਂਜੀ, ਪੰਚਾਇਤ ਨਹੀਂ।
ਪੰਚਾਇਤ, ਸਾਰੀ ਪੰਚਾਇਤ ਵੱਲੋਂ।
ਠੀਕ ਹੈ ਭੈਣ ਜੀ, ਠੀਕ ਹੈ ਜੀ। ਅੱਜ ਆਪਣੇ ਪਿੰਡ ਪਹੁੰਚੇ ਹੋ ਗੋਲਡ ਮੈਡਲ ਜਿੱਤ ਕੇ, ਭੈਣ ਜੀ, ਖੁਸ਼ੀ ਦੇ ਪਲਾਂ ਦੌਰਾਨ ਕੀ ਕਹਿਣਾ ਚਾਹੋਗੇ ਜੀ?
ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਆਪਣੇ ਆਪ ਤੇ ਕਿ ਮੈਂ ਮਤਲਬ ਜਿੱਦਾਂ ਹੀ ਪਿੰਡ ਪਹੁੰਚੀ ਹਾਂ, ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਬਹੁਤ ਜ਼ਿਆਦਾ ਆਦਰ ਸਤਿਕਾਰ ਮਿਲਿਆ ਆ। ਤੇ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਬੱਚਿਆਂ ਨੂੰ, ਖਾਸ ਕਰਕੇ ਕੁੜੀਆਂ ਨੂੰ, ਪਿੰਡ ਵਾਲੇ, ਪੇਕੇ ਪਿੰਡ ਵਾਲੇ ਤਾਂ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਪਰ ਸਹੁਰੇ ਪਰਿਵਾਰ ਕੋਈ ਕੋਈ ਕਰਦਾ ਹੈ। ਕਿ ਜਿੱਦਾਂ ਮੈਨੂੰ ਮੇਰੇ ਸਹੁਰੇ ਪਰਿਵਾਰ ਨੇ ਸਪੋਰਟ ਕੀਤੀ ਹੈ, ਤੇ ਸਾਰਿਆਂ ਨੂੰ ਆਪਣੀਆਂ ਧੀਆਂ ਦੀ ਤੇ ਕਰਦੇ ਹੀ ਕਰਦੇ ਨੇ, ਪਰ ਨੂੰਹਾਂ ਦੀ ਵੀ ਸਪੋਰਟ ਕਰਨੀ ਚਾਹੀਦੀ ਆ ਕਿ ਨੂੰਹਾਂ ਵੀ ਮਤਲਬ ਧੀਆਂ ਹੀ ਆ, ਉਹਨਾਂ ਨੂੰ ਵੀ ਅੱਗੇ ਵਧਣ ਲਈ ਮੌਕਾ ਮਿਲਣਾ ਚਾਹੀਦਾ ਹੈ।
ਇਹ ਕਿੱਥੇ ਮੈਚ ਹੋਏ ਭੈਣ ਜੀ ਤੁਹਾਡੇ ਜੀ?
ਇਹ ਹਾਂਗਕਾਂਗ ਦੇ ਵਿੱਚ ਹੋਏ ਸੀ ਜੀ, ਚਾਈਨਾ।
ਕਿਹੜੀਆਂ ਕਿਹੜੀਆਂ ਟੀਮਾਂ ਨਾਲ ਹੋਏ ਸੀਗੇ ਜੀ?
ਇਹਦੇ ਵਿੱਚ ਸਾਡਾ ਮਲੇਸ਼ੀਆ, ਸਿੰਗਾਪੁਰ, ਹਾਂਗਕਾਂਗ, ਇਹਨਾਂ ਚਾਰ ਪੰਜ ਟੀਮਾਂ ਨਾਲ ਮੈਚ ਹੋਏ ਸੀਗੇ ਤੇ ਫਾਈਨਲ ਮੈਚ ਅਸੀਂ ਹਾਂਗਕਾਂਗ ਨਾਲ ਖੇਡੇ ਸੀ।
ਇਹ ਕਿਹੜੀਆਂ ਖੇਡਾਂ ਸੀ ਭੈਣ ਜੀ ਇਹ ਆਪਣੀਆਂ ਜਿਹੜੀ?
ਇਹ ਏਸ਼ੀਅਨ ਮਾਸਟਰ ਚੈਂਪੀਅਨਸ਼ਿਪ ਸੀ।
ਠੀਕ ਹੈ ਜੀ। ਤੇ ਆਪਣੇ ਇੰਡੀਆ ਦੀ ਟੀਮ ਚੋਂ ਕਿੰਨੇ ਕੁ ਤੁਸੀਂ ਖਿਡਾਰੀ ਸੀਗੇ ਗਏ ਸੀ ਭੈਣ ਜੀ?
ਇਹਦੇ ਵਿੱਚ ਅ, ਅਠਾਰਾਂ ਖਿਡਾਰੀ ਸੀਗੇ ਤੇ ਜਿਹਦੇ ਵਿੱਚੋਂ ਚਾਰ ਪੰਜਾਬ ਦੇ ਸੀਗੇ, ਬਾਕੀ ਅਦਰ ਸਟੇਟ ਦੇ ਸੀਗੇ।
ਜੀ। ਅੱਜ ਤੁਹਾਨੂੰ ਬੜਾ ਮਾਣ ਮਹਿਸੂਸ ਹੋਣਾ ਚਾਹੀਦਾ ਕਿ ਤੁਹਾਡੇ ਨਾਲ ਆਪਣੇ ਪਿੰਡ ਦੀਆਂ ਮਾਤਾ ਭੈਣਾਂ ਖੜੀਆਂ, ਜਿਨ੍ਹਾਂ ਨੇ ਤੁਹਾਡਾ ਹੌਸਲਾ ਦਿੱਤਾ ਔਰ ਤੁਹਾਡਾ ਸਿਰ ਪਲੋਸਿਆ, ਔਰ ਤੁਹਾਨੂੰ ਇਸ ਖੁਸ਼ੀ ਦੇ ਪਲਾਂ ਦੌਰਾਨ ਆਪਣੀ ਖੁਸ਼ੀ ਸਾਂਝੀ ਕੀਤੀ ਆ, ਕੀ ਕਹੋਗੇ ਭਾਈ ਇਸ ਤਰ੍ਹਾਂ?
ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਮਤਲਬ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗੀ ਕਿ ਅ, ਸਾਡੇ ਫਾਦਰ ਸਾਹਿਬ ਸਵਰਗਵਾਸੀ ਸਰਦਾਰ ਕੇਹਰ ਸਿੰਘ, ਜਿਨ੍ਹਾਂ ਨੇ ਮੈਨੂੰ ਆਪਣੀ ਨੂੰਹ ਨਹੀਂ, ਆਪਣੀ ਧੀ ਮੰਨਿਆ ਸੀਗਾ, ਤੇ ਉਹ ਕਹਿੰਦੇ ਵੀ ਸੀ ਤੇ ਉਹਨਾਂ ਨੇ ਕਰਕੇ ਵੀ ਦਿਖਾਇਆ, ਤੇ ਮੈਨੂੰ ਉਹਨਾਂ ਦੀ ਬਦੌਲਤ ਹੀ ਮੈਂ ਅੱਜ ਤੁਹਾਡੇ ਸਾਹਮਣੇ ਖੜੀ ਹਾਂ। ਤੇ ਸਾਰਿਆਂ ਨੂੰ ਇਸ ਤਰ੍ਹਾਂ ਹੀ ਆਪਣੇ ਬੱਚਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ।
ਜੀ। ਤੇ ਅੱਜ ਕਿਹੜੇ ਕਿਹੜੇ ਸੰਸਥਾਵਾਂ ਨੇ ਤੁਹਾਨੂੰ ਭਾਈ ਸਨਮਾਨਿਤ ਕੀਤਾ ਹੈ?
ਇਹ ਪਿੰਡ ਦੇ ਅ, ਨਗਰ ਪੰਚਾਇਤ, ਅ, ਕਲੱਬ ਵਾਲੇ, N I N R I ਵੀਰਾਂ ਵੱਲੋਂ, ਸਾਰਿਆਂ ਵੱਲੋਂ ਸਨਮਾਨਿਤ ਕੀਤਾ ਗਿਆ ਹੈ।
ਆਮ ਜੀ ਜੀ ਆਮ ਕਿਹਾ ਜਾਂਦਾ ਕਿ ਹਰ ਔਰਤ ਪ- ਹਰ ਆਦਮੀ ਦੀ ਸਫਲਤਾ ਪਿੱਛੇ ਔਰਤ ਦਾ ਹੱਥ ਹੁੰਦਾ, ਔਰ ਤੁਹਾਡੀ ਸਫਲਤਾ ਪਿੱਛੇ ਤੁਹਾਡੇ ਭਾਈ ਪਤੀ ਦਾ ਕਿੰਨਾ ਕੁ ਹੱਥ ਆ ਜੀ?
ਗੁਰਦੁਆਰਾ ਸਾਹਿਬ। ਅਗਰ ਇਹਨਾਂ ਦੀ ਸਪੋਰਟ ਨਾ ਹੁੰਦੀ ਤਾਂ ਸ਼ਾਇਦ ਮੈਂ ਤੁਹਾਡੇ ਵਿਚਕਾਰ ਨਾ ਖੜੀ ਹੁੰਦੀ।
ਠੀਕ ਹੈ ਜੀ, ਠੀਕ ਹੈ ਭਾਈ, ਠੀਕ ਹੈ।
ਹਾਂਜੀ।